ਗਲਤ ਪਾਰਕਿੰਗ ਕਰਨ ਵਾਲਿਆਂ ਦੇ ਖਿਲਾਫ ਟ੍ਰੈਫਿਕ ਪੁਲਿਸ ਨੇ ਕੀਤੀ ਵੱਡੀ ਕਾਰਵਾਈ ਇਹ ਰੋਜ਼ੀ ਜਿਹੜੇ ਚਲਾਨ ਨੇ ਆਪਣਾ ਇਹ ਜਿਹੜਾ ਹੈਗਾ ਆ ਬਹੁਤ ਜ਼ਿਆਦਾ ਭੀੜ ਭੜਕੇ ਵਾਲਾ ਚੌਕ ਹੈ ਹਨੂਮਨ ਚੌਕ ਤੁਹਾਨੂੰ ਪਤਾ ਹੀ ਆ ਇੱਥੇ ਜਿਆਦਾ ਸ਼ਾਮ ਨੂੰ ਜਿਹੜਾ ਰਸ ਰੰਦਾ ਹੈ ਤਾਂ ਮੰਨਜੋਗ ਐਸਐਸਪੀ ਸਾਹਿਬ ਦੇ ਹੁਕਮ ਅਨਸਾਰ ਜਿਹੜੇ ਅਸੀਂ ਰੋਜ਼ੀ ਇੱਥੇ ਜਿੱਤੇ ਜ਼ਿਆਦਾ ਭੀੜ ਭੜਕੇ ਵਾਲੇ ਜਗ੍ਹਾ ਆ ਉੱਥੇ ਆਪਾਂ ਟਰੈਫਿਕ ਨੂੰ ਸਚਾਰੂ ਢੰਗ ਨਾਲ ਚਲਾਉਣ ਵਾਸਤੇ ਜਿਹੜੇ ਟਰੈਫਿਕ ਦੀ ਵਾਇਲੇਸ਼ਨ ਕਰਦੇ ਆ ਸੜਕਾਂ ਤੇ ਆਪਣੇ ਵਹੀਕਲ ਖੜੇ ਕਰਕੇ ਚੱਲ ਜਾਂਦੇ ਆ ਤੇ ਬਾਜ਼ਾਰ ਚ ਤੇ ਮੁੜ ਕੇ ਮੁੜਦੇ ਨਹੀਂ ਦੋ ਦੋ ਘੰਟੇ ਉਹ ਵਹੀਕਲ ਜਿਹੜੇ ਨੇ ਉਹ ਫਿਰ ਉਹ ਟ੍ਰੈਫਿਕ ਦੀ ਆਪਣਾ ਜਾਮ ਦਾ ਜਿਹੜਾ ਕਾਰਨ ਬਣਦੇ ਨੇ ਉਹਨਾਂ ਦੇ ਚਲਾਣ ਜਿਹੜੇ ਆ ਅਸੀਂ ਫਿਰ ਆਨਲਾਈਨ ਕਰਦੇ ਆ ਸਰ ਗੋਮ ਪਾਰਕਿੰਗ ਨੂੰ ਲੈ ਕੇ ਕਾफी ਜਾਗ ਲੀਤਾਂ ਜਾਂਦਾ ਚਲਾਣ ਹੀ ਕੱਟਿਆ ਤੇ ਗੋਮ ਕਾਰ ਕਿਉਂ ਕਰਦੇ ਬਾਹਰ ਇਹ ਤਾਂ ਹੁਣ ਨੋਕੀ ਦੱਸ ਸਕਦੇ ਨੇ ਵੀ ਇਹਨਾਂ ਨੂੰ ਤੇ ਬਥੇਰਾ ਅਸੀਂ ਸਮਝਾਈਦਾ ਅਪੀਲ ਵੀ ਕਰੀਦਾ ਤੁਹਾਡੇ ਚੈਨਲ ਦੇ ਮਾਧਿਅਮ ਵਰਾਈ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਮੈਂ ਗੱਡੀ ਇੱਥੇ ਲਾਵਾਂਗਾ ਤੇ ਇਹਦੇ ਨਾਲ ਜਿਹੜਾ ਹੈ ਟ੍ਰੈਫਿਕ ਦੀ ਸਮੱਸਿਆ ਆਣੀ ਹੈ ਜਿੱਥੇ ਪਾਰਕਿੰਗ ਹੈਗੀ ਉੱਥੇ ਲਾ ਦੇਣਾ ਜਾਂ ਚਲੋ ਇੱਥੇ ਵੀ ਕਿਤੇ ਕਿਸੇ ਨੇ ਲਾਣੀ ਆ ਥੋੜਾ ਬਹੁਤਾ 2-4-5 ਮਿੰਟ ਵਾਸਤੇ ਕੋਈ ਲਾ ਜਿਹੜੇ 2-2 ਘੰਟੇ 3-3 ਘੰਟੇ ਨਹੀਂ ਮੁੜਦੇ ਉਹਨਾਂ ਦੇ ਫਿਰ ਅਸੀਂ ਚਲਾਣ ਕਰੀਦਾ ਜਿਹਨੇ ਦੁਕਾਨਾਂ ਅੱਗੇ ਰੇੜੀ ਲਾ ਦਿੱਤੀ ਉਹ ਅੱਗੇ ਫਿਰ ਗੱਡੀ ਲਾ ਜਾਂਦੀ ਆ। ਉਹ ਨਗਰ ਕੌਂਸਲ ਦੀ ਕੋਈ ਸ਼ਾਇਦ ਸਮਝੀ ਨਹੀਂ ਹੈ ਨਾ। ਕਿਆ ਜਿਆਦਾ ਨਗਰ ਕੌਂਸਲ ਨੂੰ ਵੀ ਕਹੀਦਾ ਏ ਏਡੀਸੀ ਸਾਹਿਬ ਨੇ ਵੀ ਨਗਰ ਕੌਂਸਲ ਨੂੰ ਕਿਹਾ ਹੈ ਇਹ ਤੇ ਹੁਣ ਦੁਕਾਨਾਂ ਵਾਲੇ ਜਿਹੜੇ ਆ ਗਾਹ ਪੈਸੇ ਲਾ ਕੇ ਗਾਹ ਰੇੜੀ ਲਵਾ ਦਿੰਦੇ ਆ। ਫਿਰ ਜਿਹਨੇ ਰੇੜੀ ਤੋਂ ਸਮਾਨ ਲੈਣਾ ਹੈ ਉਹ ਉਹਦੇ ਅਗਲੇ ਪਾਸੇ ਗੱਡੀ ਲਾ ਦਿੰਦਾ ਆ। ਉਹ ਫਿਰ ਇਸੇ ਕਰਕੇ ਜਿਹੜਾ ਇਹ ਇਹ ਤੇ ਵੈਸੇ ਜਿਹੜਾ ਰੇੜੀਆਂ ਵਾਲੇ ਦਾ ਇਹ ਤੇ ਇਹਨਾਂ ਨੂੰ ਜੁਰਮਾਨਾ ਕਰਨ ਦਾ ਤੇ ਕੰਮ ਜਾਂ ਦੁਕਾਨਾਂ ਵਾਲੇ ਨੂੰ ਇਹ ਤੇ ਕਮੇਟੀ ਦਾ ਹੀ ਆ। ਤੁਹਾਡਾ ਦੇਖਿਆ ਆਨਲਾਈਨ ਚਲਾਨ ਦੇ ਨਾਲ ਤੁਹਾਨੂੰ ਵੀ ਥੋੜਾ ਫਾਇਦਾ ਹੋਇਆ ਕਿਉਂਕਿ 23 ਵਾਰ ਲੋਕ ਚਲਾਨ ਲੈਣ ਤੋਂ ਪਹਿਲਾਂ ਕਰ ਦਿੰਦੇ ਆ ਆਨਲਾਈਨ ਦਾ ਕਿ ਉਸੇ ਵਿੱਚ ਨਾ ਹੋਵੇ ਥੋੜਾ ਬਹੁਤ ਫਾਇਦਾ ਆਉਂਦਾ ਆਓ ਚਲੋ ਲੋਕਾਂ ਨੂੰ ਵੀ ਇਹਦੀ ਸਬਦਾ ਹੈਗੀ ਆ ਵੀ ਜੇ ਮੌਕੇ ਤੇ ਕਿਸੇ ਨੇ ਜੁਰਮਾਨਾ ਭੁਗਤਣਾ ਤੇ ਆਪਣਾ ਇਹਦੇ ਵਿੱਚ ਸਕੈਨਰ ਆ ਜਾਂਦਾ Google Pay ਕਰਦੇ ATM ਰਾਹੀਂ ਕਰਦੇ ਜੇ ਇਹਨੇ ਬਾਅਦ ਵਿੱਚ ਭੁਗਤਣਾ ਉਹ ਬਾਅਦ ਵਿੱਚ ਭੁਗਤ ਲੈ ਆਨਲਾਈਨ ਚਲਾਨ ਕਿਤੇ ਅੱਜ ਕੋਈ 50 ਚਲਾਨ ਕੀਤੇ ਵੱਖ-ਵੱਖ ਜਗ੍ਹਾ ਦੇ ਨਕਪ ਵੱਖ-ਵੱਖ ਜਗ੍ਹਾ ਦੇ ਸਾਰਿਆਂ ਸ਼ਹਿਰ ਵਾਸੀਆਂ ਨੂੰ ਤੇ ਹੋਈ ਫੀਲ ਕਰਦੇ ਆਂ ਵੀ ਆਂ ਗਾਂ ਅਗੇ ਦਿਨ ਜਿਹੜੇ ਨੇ ਛੋਟੇ ਨੇ ਹਨੇਰਾ ਸਿੱਟੀ ਹੋ ਜਾਂਦਾ ਤੇ ਜਿਹੜੇ ਰਾਸ ਵਾਲੇ ਚੌਂਕ ਨੇ ਜਿਹੜੇ ਜਿਆਦਾ ਜਿੱਥੇ ਭੀੜ ਭੜਕੇ ਵਾਲੇ ਨੇ ਉਥੇ ਆਪਣੇ ਰੇੜੀਆਂ ਦੁਕਾਨਾਂ ਦੇ ਅੱਗੇ ਰੇੜੀਆਂ ਰੁੜੀਆਂ ਨਾਂ ਲਵਾਣ ਤੇ ਇਹਨਾਂ ਨੇ ਵੀ ਸੋਚਣਾ ਚਾਹੀਦਾ ਵੀ ਇਹਦੇ ਨਾਲ ਜਿੱਦਾ ਜਿਆਦਾ ਟ੍ਰੈਫਿਕ ਜਾਮ ਹੁੰਦੀ ਹੈ ਈ ਰਿਕਸ਼ਾ ਵਾਲਿਆਂ ਨੂੰ ਕੋਈ ਇਹਨਾਂ ਨੂੰ ਵੀ ਅਪੀਲ ਇਹਨਾਂ ਦੇ ਕੈਂਪ ਵੀ ਲੱਗੇ ਆ ਸੈਮੀਨਾਰ ਵੀ ਲਾਈਦਾ ਇਹਨਾਂ ਨੂੰ ਵੀ ਅਪੀਲ ਆ ਵੀ ਬਗੈਰ وجہ ਤੋਂ ਜਿਹੜੇ ਤੋੜੇ ਫਿਰਦੇ ਨੇ ਆ ਵੀ ਬਾਜ਼ਾਰ ਨੂੰ ਪਾਲਦੇ ਆ ਚਾਰ ਚਾਰ ਪੰਜ ਪੰਜ ਜਣੇ ਐਨੂੰ ਮਤਲਬ ਬਗੈਰ ਜਿੰਨਾ ਚਿਰ ਇਹਨਾਂ ਦੀ ਬੈਟਰੀ ਨਹੀਂ ਨਾ ਖਤਮ ਹੁੰਦੀ ਉਹਨਾਂ ਜਿਹੜੇ ਤੋੜੇ ਫਿਰਦੇ ਸੜੀ ਦੀ ਜੜੀ